ਜਦੋਂ ਵੀ ਆਪਾਂ ਕੋਈ ਮੀਲ ਲੈਂਦੇ ਹਾਂ ਤੇ ਸਾਨੂੰ ਥੋੜ੍ਹਾ ਬਹੁਤਾ ਮੂਵ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਜਿਹੜੇ ਤੇ ਬਿਲਕੁਲ ਵੀ ਮਸਲ ਟ੍ਰੇਨਿੰਗ ਨਹੀਂ ਕਰਦੇ, ਉਹਨਾਂ ਦੇ ਮਸਲ ਦੇ ਵਿੱਚ ਗਲੂਕੋਜ਼ ਦੀ ਰਿਕੁਆਇਰਮੈਂਟ ਬਹੁਤ ਘੱਟ ਹੈ ਤੇ ਉਹ ਜਿਹੜਾ ਗਲੂਕੋਜ਼ ਆ ਬਲੱਡ ਨੂੰ ਸਪਾਈਕ ਕਰਦਾ ਹੈ। ਇਸ ਕਰਕੇ ਆਪਾਂ ਕੋਈ ਵੀ ਰੋਟੀ ਖਾਧੀ ਆ, ਬ੍ਰੇਕਫਾਸਟ ਕੀਤਾ, ਲੰਚ ਕੀਤਾ, ਡਿਨਰ ਕੀਤਾ, ਕੋਈ ਵੀ ਕੰਮ ਕਰਨ ਲੱਗ ਜਾਓ, ਤੁਸੀਂ ਡੌਗ ਰੱਖਿਆ ਹੈ, ਡੌਗ ਨੂੰ ਵਾਕ ਕਰਾਉਣ ਲੱਗ ਜਾਓ, ਜੋ 10-15 ਮਿੰਟ ਜਿਹੜੀ ਤੁਹਾਡੀ ਵਾਕ ਹੋ ਜੇ। ਇਸ ਕਰਕੇ ਮੈਂ ਕਹਿੰਦਾ ਕਿ ਮਸਲ ਕਿੰਨੇ ਕੁ ਜ਼ਰੂਰੀ ਹੈ। ਹਰ ਇੱਕ ਬੰਦਾ ਜਿਹੜਾ ਜੰਮਦਾ ਆ, 650 ਮਸਲ ਦੇ ਨਾਲ ਜੰਮਦਾ ਆ ਤੇ 650 ਮਸਲ ਜਿਹੜੇ ਆ ਉਹਨਾਂ ਨੂੰ ਟ੍ਰੇਨ ਕਰਨਾ ਵੀ ਜ਼ਰੂਰੀ ਹੈ। ਤੇ ਜੇ ਲੰਬੀ ਲਾਈਫ ਚਾਹੀਦੀ ਹੈ ਤੇ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਕਿ ਲੰਬੀ ਲਾਈਫ ਦਾ ਰਾਜ ਹੀ ਹੈ ਮਸਲ। ਮਸਲ ਟ੍ਰੇਨਿੰਗ ਕਰੋਗੇ ਤਾਂ ਜੋ ਜੋ ਵੀ ਤੁਸੀਂ ਮੀਲ ਖਾਓਗੇ, ਉਹ ਬਹੁਤ ਘੱਟ ਸਪਾਈਕ ਕਰੂਗੀ, ਕਿਉਂਕਿ ਮਸਲ ਹਮੇਸ਼ਾ ਕ੍ਰੇਵਿੰਗ ਹੁੰਦੀ ਹੈ ਉਹਨਾਂ ਨੂੰ ਗਲੂਕੋਜ਼ ਦੀ। ਜਿੰਨਾ ਜ਼ਿਆਦਾ ਤੁਹਾਡਾ ਮਸਲ ਹੋਊਗਾ, ਜਿੰਨੇ ਜ਼ਿਆਦਾ ਮਸਲ ਐਕਟਿਵ ਹੋਣਗੇ, ਓਨਾ ਜ਼ਿਆਦਾ ਗਲੂਕੋਜ਼ ਐਬਜ਼ੌਰਬ ਕਰਨਗੇ ਤੇ ਇੱਕਦਮ ਸਾਡਾ ਗਲੂਕੋਜ਼ ਸਪਾਈਕ ਜਾਂ ਫਿਰ ਕਹਿ ਦਿੰਦੇ ਬਲੱਡ ਸ਼ੂਗਰ ਸਪਾਈਕ ਨਹੀਂ ਹੋਊਗਾ। ਤਾਂਹੀਓ ਮੈਂ ਕਹਿੰਦਾ ਹੈ ਕਿ ਮਸਲ ਟ੍ਰੇਨਿੰਗ ਜਿਹੜੀ ਹੈ ਤੁਹਾਡੀ ਲੰਬੀ ਲਾਈਫ ਵਾਸਤੇ ਤੇ ਤੁਹਾਡੀ ਹੈਲਦੀ ਲਾਈਫ ਵਾਸਤੇ ਬਹੁਤ ਜ਼ਰੂਰੀ ਹੈ। ਜਿਹੜੇ ਬੰਦੇ ਦੇ ਮਸਲ ਨਹੀਂ ਹੋਣਗੇ, ਉਹਨਾਂ ਨੂੰ ਹੀ ਬਾਕੀ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ। ਕੋਈ ਵੀ ਮੀਲ ਲੈਂਦੇ ਹੋ, ਵਧੀਆ ਮੂਵਮੈਂਟ ਕਰੋ ਤੇ ਮੇਰੇ ਮੰਨੋ ਤੇ ਐਕਸਰਸਾਈਜ਼ ਕਰੋ, ਮਸਲ ਟ੍ਰੇਨਿੰਗ ਕਰੋ, ਲੰਬੇ ਜੀਣਾ ਵੈ ਤੇ ਹੈਲਦੀ ਰਹੋ, ਸੇਫ ਰਹੋ। ਇਹੋ ਜਿਹੀਆਂ ਵੀਡੀਓ ਵਾਸਤੇ ਦੁਬਾਰਾ ਮੈਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਜਦੋਂ ਵੀ ਆਪਾਂ ਕੋਈ ਮੀਲ ਲੈਂਦੇ ਹਾਂ ਤੇ ਸਾਨੂੰ ਥੋੜ੍ਹਾ ਬਹੁਤਾ ਮੂਵ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਜਿਹੜੇ ਤੇ ਬਿਲਕੁਲ ਵੀ ਮਸਲ ਟ੍ਰੇਨਿੰਗ ਨਹੀਂ ਕਰਦੇ, ਉਹਨਾਂ ਦੇ ਮਸਲ ਦੇ ਵਿੱਚ ਗਲੂਕੋਜ਼ ਦੀ ਰਿਕੁਆਇਰਮੈਂਟ ਬਹੁਤ ਘੱਟ ਹੈ ਤੇ ਉਹ ਜਿਹੜਾ ਗਲੂਕੋਜ਼ ਆ ਬਲੱਡ ਨੂੰ ਸਪਾਈਕ ਕਰਦਾ ਹੈ। ਇਸ ਕਰਕੇ ਆਪਾਂ ਕੋਈ ਵੀ ਰੋਟੀ ਖਾਧੀ ਆ, ਬ੍ਰੇਕਫਾਸਟ ਕੀਤਾ, ਲੰਚ ਕੀਤਾ, ਡਿਨਰ ਕੀਤਾ, ਕੋਈ ਵੀ ਕੰਮ ਕਰਨ ਲੱਗ ਜਾਓ, ਤੁਸੀਂ ਡੌਗ ਰੱਖਿਆ ਹੈ, ਡੌਗ ਨੂੰ ਵਾਕ ਕਰਾਉਣ ਲੱਗ ਜਾਓ, ਜੋ 10-15 ਮਿੰਟ ਜਿਹੜੀ ਤੁਹਾਡੀ ਵਾਕ ਹੋ ਜੇ। ਇਸ ਕਰਕੇ ਮੈਂ ਕਹਿੰਦਾ ਕਿ ਮਸਲ ਕਿੰਨੇ ਕੁ ਜ਼ਰੂਰੀ ਹੈ। ਹਰ ਇੱਕ ਬੰਦਾ ਜਿਹੜਾ ਜੰਮਦਾ ਆ, 650 ਮਸਲ ਦੇ ਨਾਲ ਜੰਮਦਾ ਆ ਤੇ 650 ਮਸਲ ਜਿਹੜੇ ਆ ਉਹਨਾਂ ਨੂੰ ਟ੍ਰੇਨ ਕਰਨਾ ਵੀ ਜ਼ਰੂਰੀ ਹੈ। ਤੇ ਜੇ ਲੰਬੀ ਲਾਈਫ ਚਾਹੀਦੀ ਹੈ ਤੇ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਕਿ ਲੰਬੀ ਲਾਈਫ ਦਾ ਰਾਜ ਹੀ ਹੈ ਮਸਲ। ਮਸਲ ਟ੍ਰੇਨਿੰਗ ਕਰੋਗੇ ਤਾਂ ਜੋ ਜੋ ਵੀ ਤੁਸੀਂ ਮੀਲ ਖਾਓਗੇ, ਉਹ ਬਹੁਤ ਘੱਟ ਸਪਾਈਕ ਕਰੂਗੀ, ਕਿਉਂਕਿ ਮਸਲ ਹਮੇਸ਼ਾ ਕ੍ਰੇਵਿੰਗ ਹੁੰਦੀ ਹੈ ਉਹਨਾਂ ਨੂੰ ਗਲੂਕੋਜ਼ ਦੀ। ਜਿੰਨਾ ਜ਼ਿਆਦਾ ਤੁਹਾਡਾ ਮਸਲ ਹੋਊਗਾ, ਜਿੰਨੇ ਜ਼ਿਆਦਾ ਮਸਲ ਐਕਟਿਵ ਹੋਣਗੇ, ਓਨਾ ਜ਼ਿਆਦਾ ਗਲੂਕੋਜ਼ ਐਬਜ਼ੌਰਬ ਕਰਨਗੇ ਤੇ ਇੱਕਦਮ ਸਾਡਾ ਗਲੂਕੋਜ਼ ਸਪਾਈਕ ਜਾਂ ਫਿਰ ਕਹਿ ਦਿੰਦੇ ਬਲੱਡ ਸ਼ੂਗਰ ਸਪਾਈਕ ਨਹੀਂ ਹੋਊਗਾ। ਤਾਂਹੀਓ ਮੈਂ ਕਹਿੰਦਾ ਹੈ ਕਿ ਮਸਲ ਟ੍ਰੇਨਿੰਗ ਜਿਹੜੀ ਹੈ ਤੁਹਾਡੀ ਲੰਬੀ ਲਾਈਫ ਵਾਸਤੇ ਤੇ ਤੁਹਾਡੀ ਹੈਲਦੀ ਲਾਈਫ ਵਾਸਤੇ ਬਹੁਤ ਜ਼ਰੂਰੀ ਹੈ। ਜਿਹੜੇ ਬੰਦੇ ਦੇ ਮਸਲ ਨਹੀਂ ਹੋਣਗੇ, ਉਹਨਾਂ ਨੂੰ ਹੀ ਬਾਕੀ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ। ਕੋਈ ਵੀ ਮੀਲ ਲੈਂਦੇ ਹੋ, ਵਧੀਆ ਮੂਵਮੈਂਟ ਕਰੋ ਤੇ ਮੇਰੇ ਮੰਨੋ ਤੇ ਐਕਸਰਸਾਈਜ਼ ਕਰੋ, ਮਸਲ ਟ੍ਰੇਨਿੰਗ ਕਰੋ, ਲੰਬੇ ਜੀਣਾ ਵੈ ਤੇ ਹੈਲਦੀ ਰਹੋ, ਸੇਫ ਰਹੋ। ਇਹੋ ਜਿਹੀਆਂ ਵੀਡੀਓ ਵਾਸਤੇ ਦੁਬਾਰਾ ਮੈਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।